ਨਹੀਂ, ਇੱਕ ਪਲ ਵਿੱਚ ਹੀ ਆਤਮਾ ਕਰਕੇ ਸਿੱਧੇ ਪਰਮਾਤਮਾ ਵਿੱਚ ਲੀਨ ਹੋ ਜਾਂਦੇ। ਜੋ ਜਲ ਮੈਂ ਜਲ ਆਏ ਖਟਾਨਾ, ਤੇ ਉਹ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਤ ਕੁਰਬਾਨ। ਸਾਧ ਸੰਗਤ ਜੀ, ਉਹ ਮਹਾਨ ਸ਼ਹੀਦ ਸਿੰਘ ਜਿਹੜੇ ਤੁਰੇ, ਉਹ ਤੁਰੇ ਹੀ ਉੱਥੋਂ ਹੋਏ ਸੀ। ਜਦੋਂ ਬਾਬਾ ਜੀ ਨੇ ਆਗਿਆ ਕੀਤੀ ਸਾਰੇ ਸਿੰਘਾਂ ਨੂੰ ਇਕੱਠੇ ਕਰਕੇ, ਤੇ ਬਾਬਾ ਜੀ ਨੇ ਦੱਸਿਆ ਇਹ ਪਾਉਂਟਾ ਸਾਹਿਬ ਜਾਣਾ ਤੇ ਗੁਰਧਾਮ ਨੂੰ ਆਜ਼ਾਦ ਕਰਾਉਣ ਵਾਸਤੇ। ਸਾਰੇ ਸਿੰਘਾਂ ਨੇ ਜੈਕਾਰੇ ਤਾਂ ਗਜਾ ਦਿੱਤੇ, ਸੱਤ ਵਚਨ ਤਾਂ ਕਹਿ ਦਿੱਤਾ, ਪਰ ਦੂਜੀ ਵਾਰੀ ਫੇਰ ਬਾਬਾ ਜੀ ਕਹਿਣ ਲੱਗੇ, ਸੁਣੋ ਧਿਆਨ ਨਾਲ, ਸ੍ਰੀ ਅਨੰਦਪੁਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਕਹਿੰਦੇ, ਸਿੰਘੋ ਸੁਣੋ, ਉੱਥੇ ਸਿਰ ਦੇਣਾ ਪੈਣਾ, ਜਿਨ ਸਿਰ ਦੇਣਾ ਉਹ ਝੱਲਿਓ, ਹੋਰ ਕੋਈ ਕਿਸੇ ਗੱਲ ਦੀ ਆਸ ਨਾ ਰੱਖਿਓ ਤੇ ਕੋਈ ਉੱਥੇ 36 ਪ੍ਰਕਾਰ ਦੇ ਭੋਜਨ ਵਰਤਣੇ ਆ, ਉੱਥੇ ਸੁੱਖ ਮਿਲਣੇ ਆ, ਪ੍ਰਸ਼ਾਦ ਮਿਲਣੇ ਆ, ਸਿਰੋਪਾ ਮਿਲਣੇ ਆ। ਇਹ ਨਹੀਂ, ਕਲਗੀਧਰ ਪਿਤਾ ਜੀ ਦੇ ਪਵਿੱਤਰ ਦਰਬਾਰ ਨੂੰ ਆਜ਼ਾਦ ਕਰਾਉਣ ਲਈ ਸਿਰ ਦੇਣੇ ਪੈਣੇ ਆ। ਜੇ ਕਿਸੇ ਦਾ ਮਨ ਡਰਦਾ ਨਾ, ਕੋਈ ਡੋਲਦਾ ਅੰਦਰੋਂ ਹਿਲਦਾ ਜੁਲਦਾ, ਕਹਿੰਦੇ ਜਿਹੜਾ ਬੰਦਾ ਕੋਈ ਕਦੀ ਵੀ ਕਵੇ ਮੈਂ ਕਿਸੇ ਤੋਂ ਡਰਦਾ ਨਹੀਂ, ਜੇ ਮੌਤ ਸਾਹਮਣੇ ਖੜੀ ਹੋਵੇ ਤਾਂ ਕੰਬ ਜਾਂਦਾ, ਹਿੱਲ ਜਾਂਦਾ ਹੈ। ਪਰ ਜਿਹੜੇ ਤੁਰੇ ਹੀ ਇਸ ਕਰਕੇ ਸੀ ਉੱਥੋਂ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ ਛੱਡ ਕੇ ਤੁਰੇ ਸੀ, ਉਹਨਾਂ ਨੇ ਕੀ ਡੋਲਣਾ ਸੀ ਸਾਧ ਸੰਗਤ ਜੀ? ਉਹ ਤਾਂ ਸਦਾ ਲਈ ਅਮਰ ਹੋ ਗਏ ਤੇ ਸਦਾ ਲਈ ਅਮਰ ਰਹਿਣਗੇ। ਸਾਡੇ ਮਨਾਂ ਵਿੱਚ, ਤਨਾਂ ਵਿੱਚ, ਸਾਡੀ ਸੋਚ ਵਿੱਚ ਸਦਾ ਵਸਦੇ ਰਹਿਣਗੇ। ਉਹ ਆਪਣਾ ਇਤਿਹਾਸ ਸੱਚਖੰਡ ਵਿੱਚ ਆਪਣੇ ਪਵਿੱਤਰ ਖੂਨ ਨਾਲ ਸਦਾ ਲਈ ਲਿਖ ਗਏ। ਕੋਈ ਸਿਆਹੀ ਨਾਲ ਲਿਖਦਾ, ਕੋਈ ਕਿਸੇ ਚੀਜ਼ ਨਾਲ ਲਿਖਦਾ, ਉਹਨਾਂ ਨੇ ਆਪਣਾ ਇਤਿਹਾਸ ਆਪ ਹੀ ਆਪਣੇ ਪਵਿੱਤਰ ਖੂਨ ਨਾਲ ਲਿਖਿਆ। ਜਿਨ੍ਹਾਂ ਕਹਿੰਦੇ ਜ਼ੁਲਮ ਦੀਆਂ ਜੜ੍ਹਾਂ ਡੂੰਘੀਆਂ ਹੋਣ, ਓਨਾ ਹੀ ਪਵਿੱਤਰ ਸਰੀਰਾਂ ਨੂੰ ਆਪਣਾ ਪਵਿੱਤਰ ਖੂਨ ਜ਼ਿਆਦਾ ਡੋਲ੍ਹਣਾ ਪੈਂਦਾ ਹੈ। ਉਹ ਸੂਰਬੀਰ ਬਹਾਦਰ ਮਹਾਨ ਜਪੀ ਤਪੀ, ਕੋਈ ਸਧਾਰਨ ਸਿੱਖ ਨਹੀਂ ਸੀ। ਬੜੇ ਬੜੇ ਵਿਦਵਾਨ, ਕਥਾਵਾਚਕ, ਮਹਾਨ ਕੀਰਤਨੀਏ, ਮਹਾਨ ਸ਼ਸਤਰਧਾਰੀ, ਇੱਦਾਂ ਦੇ ਸਾਰੇ ਸਿੰਘ ਸੀ। ਗੁਰੂ ਸਾਹਿਬ ਜੀ ਤਾਂ ਪ੍ਰਵਾਨ ਵੀ ਉਹਨਾਂ ਨੂੰ ਹੀ ਕਰਦੇ ਆ ਜੀ। ਸ਼ਹੀਦੀ ਦਾ ਦਰਜਾ ਸਾਰਿਆਂ ਨੂੰ ਨਹੀਂ ਮਿਲਦਾ। ਸਾਰੇ ਸਤਿਗੁਰੂ ਜੀ ਦੇ ਗੁਰਸਿੱਖ ਪਿਆਰੇ ਮਾਈ ਭਾਈ ਸਤਿਕਾਰਯੋਗ ਹਨ, ਜਿੰਨੀ ਜਿੰਨੀ ਵੀ ਸੇਵਾ ਕੋਈ ਸਿਮਰਨ ਕਰਦਾ, ਸੇਵਾ ਕਰਦਾ, ਸਤਿਗੁਰੂ ਜੀ ਸਭ ਦੀ ਸੇਵਾ ਆਪਣੇ ਦਰ ਘਰ ਪ੍ਰਵਾਨ ਕਰਦੇ ਆ, ਆਪਣੇ ਖਜ਼ਾਨੇ ਵਿੱਚ। ਆਪਣੇ ਖਜ਼ਾਨੇ ਵਿੱਚ ਉਹ ਸਭ ਨੂੰ ਮਹਾਨ ਦਾਤਾਂ, ਮਹਾਨ ਖੁਸ਼ੀਆਂ, ਮਹਾਨ ਬਖਸ਼ਿਸ਼ਾਂ ਕਰਦੇ ਹਨ। ਸਾਧ ਸੰਗਤ ਜੀ, ਕਿਸੇ ਦਾ ਵੀ ਕੋਈ ਅਵਜਾਨਾ ਨਹੀਂ ਰੱਖਦੇ। ਮਾਤਾ ਪਿਤਾ ਨੂੰ ਸਾਰੇ ਪੁੱਤਰ ਧੀਆਂ ਇੱਕੋ ਜਿਹੇ ਪਿਆਰੇ ਹੁੰਦੇ। ਇਸੇ ਤਰ੍ਹਾਂ ਸਤਿਗੁਰੂ ਜੀ ਨੂੰ ਵੀ ਆਪਣੇ ਪਿਆਰੇ ਗੁਰਸਿੱਖ ਜਿੱਥੇ ਜਿੱਥੇ ਵੀ ਕੋਈ ਸੇਵਾ ਨਿਭਾ ਰਿਹਾ, ਸਾਰਿਆਂ ਨੂੰ ਗੁਰੂ ਸਾਹਿਬ ਜੀ ਇੱਕੋ ਜਿਹਾ ਪਿਆਰ ਕਰਦੇ। ਪਰ ਜੋ ਸ਼ਹੀਦੀ ਦਾ ਦਰਜਾ ਆ, ਉਹ ਕਿਸੇ ਵਿਰਲਿਆਂ ਵਿਰਲਿਆਂ ਰੂਹਾਂ ਦੇ ਹਿੱਸੇ ਆਉਂਦਾ। ਸਾਧ ਸੰਗਤ ਜੀ, ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਹਰ ਸਾਲ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਬੇਲਾਂ ਜਥੇਬੰਦੀ ਵੱਲੋਂ, ਇਸ ਇਲਾਕੇ ਦੀ ਸੰਗਤ ਵੱਲੋਂ, ਸਾਰੇ ਮਹਾਂਪੁਰਸ਼ਾਂ ਵੱਲੋਂ, ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖਾਂ ਵੱਲੋਂ, ਮਾਈ ਭਾਈ ਵੱਲੋਂ ਬਹੁਤ ਪ੍ਰੇਮ ਪਿਆਰ ਸਤਿਕਾਰ ਸਹਿਤ ਅੱਜ ਦੇ ਦਿਨ ਇਸ ਇਤਿਹਾਸਕ ਸਥਾਨ ਤੇ। ਸਾਧ ਸੰਗਤ ਜੀ, ਕਲਗੀਧਰ ਪਿਤਾ ਜੀ ਭੰਗਾਣੀ ਦਾ ਯੁੱਧ ਜਦੋਂ ਸ਼ੁਰੂ ਹੋਇਆ, 12 ਦਿਨ ਯੁੱਧ ਸ਼ੁਰੂ ਹੁੰਦਾ ਰਿਹਾ। ਅੱਗੇ ਸਿੱਧਾ ਰਸਤਾ ਸੀ ਨੱਕ ਦੀ ਸਿੱਧਾ, 8 ਕੋਹ ਪੈਂਦਾ ਸੀ, ਮੀਲਾਂ ਦੇ ਹਿਸਾਬ ਨਾਲ ਜ਼ਿਆਦੇ ਆ, ਹੁਣ ਕਿਲੋਮੀਟਰ ਦੇ ਹਿਸਾਬ ਨਾਲ ਹੋਰ ਜ਼ਿਆਦੇ ਘੁੰਮ ਕੇ ਰਸਤਾ ਜਾਂਦਾ। ਆਹ ਰਸਤਾ ਸੀ ਸਿੱਧਾ ਪਾਉਂਟੇ ਸਾਹਿਬ ਤੋਂ। ਅੱਗੇ ਮਰਯਾਦਾ ਹੁੰਦੀ ਸੀ ਯੁੱਧ ਜੰਗ ਦੀ, ਤੇ ਸੂਰਜ ਨਿਕਲਦਿਆਂ ਸਾਰ ਹੀ ਜੰਗ ਦਾ ਨਗਾਰਾ ਵੱਜ ਜਾਣਾ ਜੀ। ਤੇ ਜਦੋਂ ਸੂਰਜ ਅਸਤ ਹੋ ਜਾਏ, ਦੋਹਾਂ ਪਾਸਿਆਂ ਨੂੰ ਪਤਾ ਲੱਗ ਜਾਂਦਾ ਸੀ, ਕੋਈ ਇੱਕ ਦੂਏ ਤੇ ਵਾਰ ਨਹੀਂ ਕਰਦਾ ਸੀ। ਜਿਹੜੇ ਸਰੀਰ ਜ਼ਖਮੀ ਹੋ ਜਾਣ, ਉਹਨਾਂ ਦੀ ਸੇਵਾ ਸੰਭਾਲ, ਮੱਲ੍ਹਮ ਪੱਟੀ ਕਰਨੀ, ਜਿਹੜੇ ਸ਼ਹੀਦ ਹੋ ਜਾਣ, ਉਹਨਾਂ ਦੇ ਸਰੀਰਾਂ ਨੂੰ ਸਾਂਭਣਾ ਤੇ ਸਾਰਾ ਕੁਛ, ਤੇ ਅਗਲੇ ਦਿਨ ਦੀ ਤਿਆਰੀ ਕਰਨੀ। ਰਾਤ ਇਸ ਕਰਕੇ ਵਿਸਰਾਮ ਕਰਦੇ ਸੀ, ਦੂਏ ਦਿਨ ਸਵੇਰੇ ਫੇਰ। ਤੇ ਸਾਧ ਸੰਗਤ ਜੀ, ਕਲਗੀਧਰ ਪਿਤਾ ਜੀ ਜਦੋਂ ਸ਼ਾਮ ਨੂੰ ਯੁੱਧ ਸਮਾਪਤ ਹੁੰਦਾ ਸੀ ਤੇ ਥੋੜ੍ਹੇ ਸਿੰਘਾਂ, ਜਿਹੜੇ ਮੁਖੀ ਸਿੰਘਾਂ ਸਮੇਤ ਰਾਤ ਨੂੰ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਪਾਉਂਟਾ ਸਾਹਿਬ ਆ ਜਾਂਦੇ ਸੀ। ਤੇ ਇੱਥੇ ਬੈਠ ਕੇ ਇਸ ਜਗ੍ਹਾ ਗੁਪਤ ਸਰ ਤਾਂ ਨਾਂ ਆ ਤੇ ਸੀਕਰੇਟ ਗੁਰਮਤਿ ਜਿਹੜੇ ਦੂਜੇ ਦੁਸ਼ਮਣ ਨੂੰ, ਵੈਰੀ ਨੂੰ ਪਤਾ ਨਾ ਲੱਗੇ, ਥੋੜ੍ਹੇ ਜ਼ਿੰਮੇਵਾਰ ਸਿੰਘਾਂ ਕੋਲ ਹੁੰਦੇ। ਹੁਣ ਵੀ ਜਦੋਂ ਕੋਈ ਮੀਟਿੰਗ ਹੁੰਦੀ ਆ ਕਿਸੇ ਸੰਸਥਾ ਦੀ, ਕਿਸੇ ਜਥੇਬੰਦੀ ਦੀ, ਥੋੜ੍ਹੇ ਸਰੀਰਾਂ ਕੋਲ ਹੁੰਦੀ, ਉਹਨਾਂ ਨੂੰ ਹਦਾਇਤ ਹੁੰਦੀ ਵੀ ਬਾਹਰ ਨਾ ਲੀਕ ਕਰੇ ਹੋਏ, ਚਾਹੇ ਸਰਕਾਰ ਆ, ਚਾਹੇ ਕੋਈ ਸੰਸਥਾ ਹੈ। ਤੇ ਪਾਤਸ਼ਾਹ ਜੀ ਇੱਥੇ ਬੈਠ ਕੇ ਵੀ ਕੱਲ੍ਹ ਨੂੰ ਹੁਣ ਕਿਹੜੇ ਤੌਰ ਤਰੀਕੇ ਵਰਤਣੇ ਯੁੱਧ ਜੰਗ ਦੇ, ਬਦਲਦੇ ਰਹਿੰਦੇ ਨਾ ਤੌਰ ਤਰੀਕੇ।
ਤੇ ਪਾਤਸ਼ਾਹ ਜੀ ਤਾਂ ਯੁੱਧ ਜੰਗ ਦੇ ਬਾਹਰ ਸੀ, ਸਿੰਘਾਂ ਨੂੰ ਵੀ ਪੂਰੇ ਟ੍ਰੇਨ ਕੀਤਾ ਹੋਇਆ ਸੀ। ਇੱਕ ਪਾਸੇ ਕਿੰਨੀ ਫੌਜ ਚੜ੍ਹ ਕੇ ਆਈ ਤੇ ਗੁਰੂ ਸਾਹਿਬ ਜੀ ਦੇ ਨਾਲ ਸਵਾ ਸਵਾ ਲੱਖ ਲੜਨ ਵਾਲਾ ਇਕੱਲਾ ਇਕੱਲਾ ਸਿੰਘ ਇੱਥੇ ਬੈਠ ਕੇ ਤੇ ਗੁਰੂ ਸਾਹਿਬ ਜੀ ਗੁਪਤ ਗੁਰਮਤਿ ਕਰਦੇ ਹੁੰਦੇ ਸੀ, ਜਿਹੜੇ ਕੱਲ੍ਹ ਨੂੰ ਕਰਨਾ ਜੋ ਕਰਨਾ ਸਵੇਰ ਨੂੰ, ਤਾਂ ਇਸ ਸਥਾਨ ਦਾ ਨਾਂ ਗੁਪਤ ਸਰ ਹੈ। ਤੇ ਸਾਧ ਸੰਗਤ ਜੀ, ਸ਼੍ਰੀਮਾਨ ਬਾਬਾ ਅਜੀਤ ਸਿੰਘ ਸਾਹਿਬ ਜੀ ਸੱਚਖੰਡ ਵਾਸੀ, ਉਹਨਾਂ ਦਾ ਜੀਵਨ ਬਹੁਤ ਉੱਚਾ ਸੁੱਚਾ। ਕਈ ਵਾਰੀ ਘਰ ਦਾ ਜੋਗੀ ਜੋਗ ਨਹੀਂ ਹੁੰਦਾ, ਪਰ ਦੂਜੇ ਜਦੋਂ ਉਸ ਅੰਦਰਲੀ ਅੱਖ ਨਾਲ ਵੇਖੀਏ ਤਾਂ ਪਤਾ ਲੱਗਦਾ ਵੀ ਕਿੰਨਾ ਚੰਗਾ ਜੀਵਨ ਹੈ, ਉੱਚਾ ਸੁੱਚਾ ਜੀਵਨ ਆ, ਤਿਆਗੀ ਆ ਜੀ। ਤੇ ਸ੍ਰੀਮਾਨ ਬਾਬਾ ਅਜੀਤ ਸਿੰਘ ਸਾਹਿਬ ਜੀ ਨਾਲ ਜਥੇਬੰਦੀ ਦਾ ਬਹੁਤ ਚਿਰਾਂ ਤੋਂ ਪਿਆਰ ਚੱਲਿਆ ਆਉਂਦਾ ਸੀ। ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਜੀ ਬਾਬਾ ਕਰਮ ਸਿੰਘ ਜੀ ਡੰਡਿਆਂ ਵਾਲੇ ਮਹਾਂਪੁਰਸ਼, ਬਹੁਤ ਮਹਾਨ ਜਪੀ ਤਪੀ ਹੋਏ। ਜਦੋਂ ਵੀ ਉਹਨਾਂ ਦੇ ਦਰਸ਼ਨ ਕਰੋ, ਗੁਟਕਾ ਬਾਣੀ ਪੜ੍ਹਦੇ ਹੀ ਦਰਸ਼ਨ ਹੁੰਦੇ। ਪਰ ਬਚਨ ਬਹੁਤ ਘੱਟ ਕਰਦੇ ਸੀ, ਪਰ ਬਚਨ ਜਿਹੜਾ ਮੂੰਹ ਤੋਂ ਕੱਢ ਦੇਣ ਉਸ ਵੇਲੇ ਹੀ ਪੂਰਾ ਹੋ ਜਾਂਦਾ। ਉਹਨਾਂ ਨਾਲ ਇੱਕ ਸਾਲ ਰਹੇ ਸੀ, ਜਿਹੜਾ ਉਹਨਾਂ ਦੇ ਨਾਲ ਇੱਕ ਮਹੀਨਾ ਰਹਿ ਜਾ ਉਹ ਸਾਲ ਦੇ ਬਰਾਬਰ ਹੁੰਦਾ ਸੀ, ਇੰਨਾ ਕਰੜਾ ਪਹਿਰਾ ਸੀ। ਜੇ ਕੋਈ ਸਾਲ ਰਹਿ ਜਾ ਤਾਂ ਸਮਝੋ 12 ਸਾਲ ਰਹਿ ਗਿਆ। ਤੇ ਬਾਬਾ ਅਜੀਤ ਸਿੰਘ ਜੀ ਉਹਨਾਂ ਦੇ ਨਾਲ ਵੀ ਰਹੇ ਪਹਿਲਾਂ ਹੀ। ਫਿਰ ਜਦੋਂ ਇੱਥੇ ਫੌਜ ਪਹੁੰਚੀ ਪਾਉਂਟੇ ਸਾਹਿਬ ਦਰਬਾਰ ਨੂੰ ਆਜ਼ਾਦ ਕਰਾਉਣ ਲਈ, ਉਦੋਂ ਤੋਂ ਲੈ ਕੇ ਬਾਬਾ ਅਜੀਤ ਸਿੰਘ ਸਾਹਿਬ ਜੀ ਨਾਲ ਹੀ ਰਹੇ। ਜਦੋਂ ਸਿੰਘ ਸ਼ਹੀਦ ਹੋਏ, ਹਸਪਤਾਲਾਂ 'ਚ ਰਹੇ, ਫਿਰ ਮੁੜ ਕੇ ਵਾਪਸ ਆਏ ਹਸਪਤਾਲਾਂ 'ਚੋਂ, ਫਿਰ ਕੇਸ ਬਣ ਗਏ, ਫਿਰ ਜੇਲ੍ਹਾਂ 'ਚ ਚਲੇ ਗਏ। ਤੇ ਜਦੋਂ ਦੁਬਾਰਾ ਜੇਲ੍ਹ ਜਾਣਾ ਪਿਆ, 18-18 ਕੇਸ ਬਣਾ ਤੇ ਗੌਰਮੈਂਟ ਨੇ, ਤਾਂ ਬਾਬਾ ਅਜੀਤ ਸਿੰਘ ਜੀ ਦਾਸ ਦੇ ਨਾਲ ਹੁੰਦੇ ਸੀ। ਜੇਲ੍ਹ ਹਸਪਤਾਲ ਦੇ ਆਉਣ ਤੋਂ ਬਾਅਦ ਜਲ ਪਾਣੀ ਦੀ ਸੇਵਾ, ਬਸਤਰਾਂ ਦੀ ਸੇਵਾ, ਅੰਮ੍ਰਿਤ ਵੇਲੇ ਉੱਠ ਕੇ ਜਮਨਾ ਤੋਂ ਗਾਗਰ ਜਲ ਦੀ ਲੈ ਕੇ ਆਉਣੀ ਸਤਿਗੁਰੂ ਜੀ ਦੇ ਦਰਬਾਰ ਦੇ ਇਸ਼ਨਾਨ ਕਰਾਉਣ ਵਾਸਤੇ। ਤੇ ਜਦੋਂ ਦੁਬਾਰਾ ਗ੍ਰਿਫਤਾਰੀ ਹੋਈ ਤੇ ਬਾਬਾ ਅਜੀਤ ਸਿੰਘ ਸਾਹਿਬ ਜੀ ਇੱਥੋਂ ਦਾਸ ਦਾ ਜਿਹੜਾ ਮਾੜਾ ਮੋਟਾ ਆਸਣ ਸੀ, ਇੱਕ ਮਿਰਗਸ਼ਾਲਾ ਸੀ, ਕੋਈ ਖੜਾਵਾ ਸੀ, ਮਾਲਾ ਸੀ, ਇੱਦਾਂ ਦੀਆਂ ਚੀਜ਼ਾਂ ਸੀ, ਲੈ ਕੇ ਪੰਜਾਬ ਨੂੰ ਚਲੇ ਗਏ। ਤੇ ਦਾਸ ਦੇ ਪਿਤਾ ਜੀ ਕੋਲ ਪਿੰਡ ਸੀਕਰੀ ਚਲੇ ਗਏ। ਕਹਿਣ ਲੱਗੇ, ਪਿਤਾ ਜੀ, ਉਧਰ ਸਿੰਘਾਂ ਦੀ ਗ੍ਰਿਫਤਾਰੀ ਦੁਬਾਰਾ ਹੋ ਗਈ, ਤੁਹਾਡੇ ਥਾਂ ਜਿਹੜਾ ਮਾਲ ਪਸ਼ੂ ਨੂੰ ਪੱਠੇ ਪਾਉਣੇ ਮੈਂ ਪਾਊਂਗਾ, ਹਲ ਮੈਂ ਵਾਹੂੰਗਾ, ਤੁਹਾਡੇ ਸਾਰੇ ਕੰਮ ਜਿਹੜੇ ਜ਼ਿਮੀਂਦਾਰੇ ਦੇ ਮੈਂ ਕਰੂੰਗਾ, ਤੁਸੀਂ ਜਾਓ, ਜਾ ਕੇ ਪੈਰ ਵਹੀ ਕਰੋ। ਓਨਾ ਚਿਰ ਜਿੰਨਾ ਚਿਰ ਜ਼ਮਾਨਤਾਂ ਨਹੀਂ ਹੋਈਆਂ, ਜੇਲ੍ਹ ਤੋਂ ਬਾਹਰ ਨਹੀਂ ਆਏ 6 ਮਹੀਨੇ ਤੋਂ ਬਾਅਦ, ਓਨਾ ਚਿਰ ਬਾਬਾ ਜੀ ਅਜੀਤ ਸਿੰਘ ਜੀ ਉੱਥੇ ਰਹੇ। ਫਿਰ ਜਥੇਬੰਦੀ ਨਾਲ ਜੁੜੇ ਰਹੇ। ਬਾਬਾ ਜੀ ਦੇ ਇੱਕ ਸਤਿਕਾਰਯੋਗ ਭਾਈ ਸਾਹਿਬ ਸੀ, ਮਹਾਂਪੁਰਸ਼, ਨਿਰਮਲੇ ਮਹਾਂਪੁਰਸ਼, ਹਰਸੀ ਪਿੰਡ ਟਾਂਡੇ ਮੋੜ ਦੇ ਨੇੜੇ। ਉਹਨਾਂ ਨੇ ਸਾਰਾ ਜੀਵਨ ਉੱਥੇ ਬਤੀਤ ਕੀਤਾ, ਉੱਥੇ ਸੱਚਖੰਡ ਨੂੰ ਗਏ, ਵਾਪਸ ਇੱਥੇ ਨਹੀਂ ਆਏ। ਇਹਨਾਂ ਦੇ ਛੋਟੇ ਭਾਈ ਸੀ ਸਰਦਾਰ ਬੰਤਾ ਸਿੰਘ ਜੀ, ਉਹ ਪਹਿਲਾਂ ਪਰਿਵਾਰ ਵਾਲੇ ਸੀ, ਫਿਰ 1.25 ਲੱਖ ਹੀ ਰਹਿ ਗਏ, ਪਰਿਵਾਰ ਅਕਾਲ ਚਲਾਣਾ ਕਰ ਗਿਆ। ਇਸ ਵੇਲੇ ਖੁਸ਼ਕ ਧਰਤੀ ਸੀ, ਉਸ ਵੇਲੇ ਪਾਣੀ ਦੀ ਬਹੁਤ ਘਾਟ ਸੀ, ਜਮਨਾ ਤੋਂ ਜਲ ਲਿਆਉਣਾ ਪੈਂਦਾ ਸੀ ਛਕਣ ਵਾਸਤੇ ਤੇ ਇਸ਼ਨਾਨ ਵਾਸਤੇ ਵੀ ਜਮਨਾ ਤੋਂ ਹੀ ਜਲ ਲਿਆ ਕੇ ਵਰਤ ਹੁੰਦਾ ਸੀ। ਤੇ ਕਿਤੇ ਸੱਪ ਲੜ ਗਿਆ ਤੇ ਬਾਬਾ ਜੀ ਦੇ ਬੜੇ ਛੋਟੇ ਭਾਈ ਬੰਤਾ ਸਿੰਘ ਜੀ, ਉਹਨਾਂ ਦੀ ਜ਼ਬਾਨ ਬੰਦ ਹੋ ਗਈ, ਬੋਲ ਨਹੀਂ ਸਕਦੇ ਸੀ। ਉਹਨਾਂ ਨੇ ਉੱਥੇ ਸਰੀਰ ਛੱਡਿਆ ਸਾਡੇ ਕੋਲ ਹੀ, ਹਕੀਮਪੁਰ ਉੱਥੇ ਹੀ ਰਹੇ ਤੇ ਜਿੰਨਾ ਚਿਰ ਸੇਵਾ ਹੋਈ, ਜਿੰਨਾ ਚਿਰ ਉਹਨਾਂ ਜੀਵਨ ਜ਼ਿੰਦਗੀ ਉਹਨਾਂ ਦਾ ਉੱਥੇ ਸੰਸਕਾਰ ਕੀਤਾ। ਤੇ ਬਾਬਾ ਜੀ ਕਹਿਣ ਲੱਗੇ ਵੀ ਆਹ ਜਿਹੜੀ ਧਰਤੀ ਆ ਮੈਨੂੰ ਤਾਂ ਲੋੜ ਨਹੀਂ, ਭਾਣਜੇ ਆ ਉਹਨਾਂ ਨੂੰ ਪੁੱਛ ਲੈਂਦੇ, ਵੰਡੋਈ ਵਾਲੇ ਰਹਿੰਦੇ ਸੀ, ਉਹਨਾਂ ਨੂੰ ਪੁੱਛਿਆ, ਕਹਿੰਦੇ ਨਹੀਂ ਸਾਨੂੰ ਲੋੜ ਨਹੀਂ, ਇਹ ਤਾਂ ਗੁਰੂ ਸਾਹਿਬ ਦੀ ਧਰਤੀ ਹੈ, ਸਾਡੇ ਕੋਲ ਗੁਰੂ ਸਾਹਿਬ ਨੇ ਬਹੁਤ ਕੁਛ ਦਿੱਤਾ ਹੈ। ਸਾਧ ਸੰਗਤ ਜੀ, ਖਾਸ ਕਰਕੇ ਜਿਹੜਾ ਜ਼ਿਮੀਂਦਾਰ ਹੈ ਨਾ ਜੀ, ਉਹ ਧਰਤੀ ਦੀ ਇੱਕ ਗਿੱਠ ਵੀ ਦੇਣ ਨੂੰ ਤਿਆਰ ਹੁੰਦਾ, ਹੋਰ ਤਾਂ ਜੋ ਮਰਜ਼ੀ ਲੈ ਲਓ ਉਹਦੇ ਕੋਲ। ਤਾਂ ਦਾਸ ਨੂੰ ਹੁਕਮ ਕੀਤਾ, ਕਹਿੰਦੇ ਵੀ ਇਹ ਲੋਹ ਲੰਗਰ ਗੁਰੂ ਘਰ ਨੂੰ ਮੈਂ ਇਸ ਧਰਤੀ 'ਚ ਅਰਪਣ ਕਰਨੀ ਜ਼ਮੀਨ। ਤਾਂ ਉਹਨਾਂ ਨੇ ਸਾਰੀ ਆਪਣੀ ਜ਼ਮੀਨ ਜਾਇਦਾਦ ਜਿੰਨੀ ਸੀ ਉਹ ਗੁਰੂ ਘਰ ਨੂੰ ਅਰਪਣ ਕੀਤੀ। ਅੱਜ ਪਵਿੱਤਰ ਸਥਾਨ, ਸੰਗਤਾਂ ਦੇ ਦਰਸ਼ਨ, ਇਹ ਗੁਰੂ ਸਾਹਿਬ ਜੀ ਦੀ ਕਲਾ ਵਰਤਦੀ ਹੈ। ਸਾਧ ਸੰਗਤ ਜੀ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੇ ਸਤਿਗੁਰਾਂ ਨੇ ਚਰਨ ਰੱਖੇ, ਬਾਬਾ ਜੀ ਨੂੰ ਪ੍ਰੇਰਿਆ, ਮਹਾਨ ਗੁਰਸਿੱਖ, ਉਹਨਾਂ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਅਰਪਣ ਕਰ ਦਿੱਤੀ। ਤੁਸੀਂ ਸੰਗਤਾਂ ਨੇ, ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਨੇ, ਤੁਸੀਂ ਇਲਾਕਾ ਵਾਸੀ ਸੰਗਤਾਂ ਨੇ ਗੁਰੂ ਘਰ ਗੁਰ ਸਥਾਨ ਬਣਾ ਕੇ ਨਿਸ਼ਾਨ ਝੁਲਾਏ। ਸੋ ਹਰ ਸਾਲ ਇਹ ਜੋੜ ਮੇਲੇ ਮਨਾਏ ਜਾਂਦੇ ਹੈ। ਸੋ ਦਾਸ ਆਪਣੇ ਵੱਲੋਂ, ਜਥੇਬੰਦੀ ਵੱਲੋਂ, ਸਾਰੀ ਫੌਜ ਵੱਲੋਂ ਸਤਿਕਾਰਯੋਗ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ, ਮੈਨੇਜਰ ਸਾਹਿਬਾਨ, ਰਾਗੀ ਸਿੰਘ ਸਾਹਿਬਾਨ, ਗ੍ਰੰਥੀ ਸਿੰਘ ਸਾਹਿਬਾਨ ਅਤੇ ਇਸ ਇਲਾਕੇ ਤੋਂ ਜਿੰਨੇ ਵੀ ਮਹਾਂਪੁਰਸ਼ਾਂ ਨੇ ਦਰਸ਼ਨ ਦਿੱਤੇ ਹਨ ਅਤੇ ਸਤਿਕਾਰਯੋਗ ਮਾਤਾਵਾਂ, ਭੈਣਾਂ, ਧੀਆਂ, ਵੀਰ, ਬੱਚੇ, ਬਜ਼ੁਰਗਾਂ ਨੇ ਗੁਰੂ ਕੀ ਲਾਡਲੀ ਫੌਜ ਦੂਰ ਦੁਰੇਡਿਓਂ ਚੱਲ ਕੇ ਸਾਰੇ ਆਏ। ਸਾਰਿਆਂ ਦਾ ਦਾਸ ਰੋਮ ਰੋਮ ਕਰਕੇ ਧੰਨਵਾਦ ਕਰਦਾ ਹੋਇਆ ਸਾਰੀ ਸੰਗਤ ਨੂੰ ਜੀਓ ਆਇਆਂ ਆਖਦਾ ਹਾਂ। ਸੋ ਸਾਧ ਸੰਗਤ ਜੀ, ਹੁਣ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਕੀਰਤਨ ਆਰੰਭ ਹੋਣਗੇ। ਸੋ ਬੇਨਤੀ ਹੈ, ਜਾਣ ਤੋਂ ਪਹਿਲਾਂ ਗੁਰੂ ਕੇ ਲੰਗਰ ਵਰਤ ਰਹੇ ਹਨ, ਕੋਈ ਵੀ ਮਾਈ ਭਾਈ ਗੁਰੂ ਕਾ ਲੰਗਰ ਛਕੇ ਤੋਂ ਬਿਨਾਂ ਨਾ ਜਾਵੇ। ਸਾਰਿਆਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਅਤੇ ਅੱਜ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਵਿਖੇ ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਸ੍ਰੀ ਸੁਭ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕੇ ਹਨ। ਸੋ ਸਾਰੇ ਸੰਗਤ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ, ਪਰਸੋਂ ਨੂੰ ਵੀ ਸਾਰੀਆਂ ਸੰਗਤਾਂ ਨੇ ਸਮੇਤ ਪਰਿਵਾਰਾਂ ਹੁੰਮ ਹੁਮਾ ਕੇ ਦਰਸ਼ਨ ਲੈਣ ਦੀ ਕਿਰਪਾਲਤਾ ਕਰਨੀ। ਸਾਰੇ ਮਹਾਂਪੁਰਸ਼ਾਂ ਨੇ, ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖਾਂ ਨੇ ਦਰਸ਼ਨ ਲੈਣ ਦੀ ਕਿਰਪਾਲਤਾ ਕਰਨੀ। ਪਰਸੋਂ ਨੂੰ ਵੀ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਮਹਾਨ ਸ਼ਰਧਾ ਦੇ ਫੁੱਲ ਅਰਪਣ ਕਰਕੇ ਕਲਗੀਧਰ ਪਿਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਹੁਣ ਇੱਕ ਸ਼ਬਦ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਪਹਿਲਾਂ ਪੜ੍ਹਨਗੇ, ਫਿਰ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਿੰਘ ਆਪ ਜੀ ਨੂੰ ਤਕਰੀਬਨ 45 ਮਿੰਟ ਦੇ ਸਮੇਂ ਦੇ ਅੰਦਰ ਉਹ ਕੀਰਤਨ ਦੁਆਰਾ ਆਪ ਜੀ ਨੂੰ ਨਿਹਾਲ ਕਰਨਗੇ। ਫਿਰ ਦੁਬਾਰਾ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਛਕ ਕੇ ਜਾਣਾ, ਜਾਣ ਤੋਂ ਪਹਿਲਾਂ ਸਾਰਿਆਂ ਨੇ, ਤੇ ਜਿਹਨਾਂ ਸੰਗਤਾਂ ਨੇ ਹੁਣ ਤਾਈਂ, ਪਰਸੋਂ ਤੋਂ ਲੈ ਕੇ ਅੱਜ ਤਾਈਂ, ਸਭ ਤੋਂ ਵੱਧ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਨੇ ਸਾਰੇ ਪ੍ਰਬੰਧ ਕੀਤੇ। ਇਲਾਕਾ ਨਿਵਾਸੀ ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਤੇ ਕਰ ਰਹੇ ਹੋ। ਦਾਸ ਸਾਰਿਆਂ ਦਾ ਹੀ ਸਮੁੱਚੇ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਅਰਦਾਸ ਕਰਦਾ, ਪਾਤਸ਼ਾਹ ਸਾਰੀ ਸੰਗਤ ਨੂੰ, ਆਪਣੇ ਪਿਆਰੇ ਗੁਰਸਿੱਖਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਦਰੋਂ ਘਰੋਂ ਨਾਮ ਦਾਨ ਗੁਰਸਿੱਖੀ ਦਾਨ ਬਖਸ਼ਣਾ। 10 ਕੁ ਮਿੰਟ ਵਿੱਚ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਇੱਕ ਸ਼ਬਦ ਦੀ ਹਾਜ਼ਰੀ ਲਾਉਣਗੇ। ਉਹਨਾਂ ਤੋਂ ਬਾਅਦ ਫਿਰ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਿੰਘ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਸਰਦਾਰ ਬਲਬੀਰ ਸਿੰਘ ਜੀ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅਖੰਡ ਪਾਠਾਂ ਦੀ ਸੇਵਾ ਕੀਤੀ, ਉਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼ ਗੁਰੂ ਸਾਹਿਬ ਜੀ ਦੀ।